ਉਡੀਕਾਂ, ਉਡੀਕਾਂ, ਉਡੀਕਾਂ ਤੇਰੇ ਆਉਣ ਦੀਆਂ, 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 ਉਡੀਕਾਂ, ਉਡੀਕਾਂ ਤੇਰੇ ਆਉਣ ਦੀਆਂ, ਉਡੀਕਾਂ, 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 ਉਡੀਕਾਂ ਤੇਰੇ ਆਉਣ ਦੀਆਂ, ਉਡੀਕਾਂ, ਉਡੀਕਾਂ।
ਅਜਾਦ ਰੰਗ ਮੰਚ ਕਲਾ ਭਵਨ ਫਗਵਾੜਾ ਦੇ ਨਾਟਕ ਵਿਹੜੇ ਵਿੱਚ ਸਾਡੇ ਉਡੀਕਾਂ ਪ੍ਰੋਗਰਾਮ ਵਿੱਚ ਅੱਜ ਪਹੁੰਚੇ ਨੇ ਇੱਕ ਆਂਗਣਵਾੜੀ ਅਧਿਆਪਕਾ ਔਰ ਅਦਾਕਾਰਾ, ਇੱਕ ਸੋਸ਼ਲ ਵਰਕਰ ਸੁਨੀਤਾ ਸੰਧੂ ਜੀ। ਸੁਨੀਤਾ ਜ- ਸੰਧੂ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਉਡੀਕਾਂ ਪ੍ਰੋਗਰਾਮ 'ਚ ਪਹੁੰਚਣ ਤੇ। ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣੇ ਬਚਪਨ ਬਾਰੇ, ਤੁਹਾਡੀ ਪੜ੍ਹਾਈ ਕਿੱਥੇ ਹੋਈ, ਤੁਹਾਡਾ ਬਚਪਨ ਕਿੱਥੇ ਗੁਜ਼ਰਿਆ, ਕਿਸ ਤਰ੍ਹਾਂ ਦਾ ਗੁਜ਼ਰਿਆ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਬੜੇ ਡਿਟੇਲ 'ਚ ਦੱਸੋ।
ਸਭ ਤੋਂ ਪਹਿਲਾਂ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਅਜਾਦ ਰੰਗਮੰਚ ਫਗਵਾੜਾ ਦੀ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ। ਮੇਰਾ ਬਚਪਨ ਪਿੰਡ ਸੰਘ ਢੇਸੀਆਂ ਦੇ ਵਿੱਚ, ਜੋ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਤੇ ਮੰਮੀ ਦਾ ਨਾਮ ਬਿਮਲਾ ਦੇਵੀ, ਪਿਤਾ ਜੀ ਦਾ ਨਾਮ ਹਰਮੇਸ਼ ਲਾਲ ਹੈ।
ਹੂੰ
ਤੇ ਮੈਂ ਉੱਥੇ ਦੀ ਗੌਰਮੈਂਟ ਸਕੂਲ ਦੇ ਵਿੱਚ ਦਸਵੀਂ ਪਾਸ ਕੀਤੀ।
ਹੂੰ।
ਉਸ ਤੋਂ ਬਾਅਦ ਬਚਪਨ ਮੇਰਾ ਤਿੰਨਾਂ ਭੈਣਾਂ ਦਾ ਤੇ ਇੱਕ ਭਰਾ ਦਾ, ਸਾਡਾ ਬਹੁਤ ਵਧੀਆ ਸਫ਼ਰ ਰਿਹਾ ਤੇ ਬਚਪਨ ਮੇਰਾ ਆਰਾਮਦਾਇਕ ਸੀ, ਕੋਈ ਤੰਗੀ ਨਹੀਂ ਸੀ। ਮਾਤਾ ਪਿਤਾ ਦੇ ਸਿਰ ਤੇ ਆਰਾਮ ਨਾਲ ਬਚਪਨ ਕੱਢਿਆ।
ਤੇ ਇਸ ਤੋਂ ਬਾਅਦ ਅੱਜ ਕੱਲ੍ਹ ਤੁਸੀਂ ਬੰਗਾ ਸ਼ਹਿਰ ਵਿੱਚ ਪੱਕੇ ਤੌਰ ਤੇ ਰਹਿ ਰਹੇ ਹੋ। ਬੰਗਾ ਸ਼ਹਿਰ ਵਿੱਚ ਕਿਸ ਤਰ੍ਹਾਂ ਤੁਹਾਡਾ ਆਉਣਾ ਹੋਇਆ?
ਉੱਨੀ ਸੌ ਨੜਿਨਵੇਂ ਦੇ ਵਿੱਚ ਮੇਰਾ ਸ਼੍ਰੀ ਬਲਬੀਰ ਰਾਮ ਜੀ ਨਾਲ ਵਿਆਹ ਹੋ ਗਿਆ ਤੇ ਪਿੰਡ ਖਟਕੜ ਖੁਰਦ ਬੰਗਾ ਦੇ ਵਿੱਚ ਹੀ ਮੇਰੀ ਮੈਰਿਜ ਹੋਈ ਆ।
ਹੂੰ।
ਉੱਥੇ ਅੱਜ ਕੱਲ੍ਹ ਮੇਰੀ ਰਿਹਾਇਸ਼ ਆ।
ਤੇ ਤੁਸੀਂ ਇੱਕ ਅਦਾਕਾਰਾ ਤੋਂ ਪਹਿਲਾਂ ਇੱਕ ਆਂਗਣਵਾੜੀ ਅਧਿਆਪਕਾ ਹੋ। ਇਹ ਇਹ ਜੌਬ 'ਚ ਕਿੱਦਾਂ ਆਏ ਤੁਸੀਂ?
ਪਹਿਲਾਂ ਮੇਰੇ ਮਦਰ ਇਨ ਲਾ ਮੈਡਮ ਮੰਮੀ ਜੀ ਸੀਗੇ ਤੇ ਉਹਨਾਂ ਨੇ ਆਪਣੇ ਹੈਲਪਰ ਜੁਆਇਨਿੰਗ ਕੀਤੀ ਸੀ। ਉਹਨਾਂ ਨੇ ਨੌਕਰੀ ਛੱਡ ਦਿੱਤੀ ਤੇ ਮੈਨੂੰ ਨੌਕਰੀ ਦੇ ਦਿੱਤੀ। ਉਸ ਤੋਂ ਬਾਅਦ ਮੈਂ ਪ੍ਰਮੋਸ਼ਨ ਕਰਕੇ ਆਂਗਣਵਾੜੀ ਵਰਕਰ ਬਣ ਗਈ।
ਅੱਛਾ, ਤੇ ਆਂਗਣਵਾੜੀ ਵਰਕਰ ਤੋਂ ਬਿਨਾਂ ਤੁਸੀਂ ਇੱਕ ਅਦਾਕਾਰਾ ਹੋ, ਬਹੁਤ ਸਾਰੀਆਂ ਫਿਲਮਾਂ 'ਚ, ਬਹੁਤ ਸਾਰੇ ਨਾਟਕਾਂ ਵਿੱਚ ਤੁਸੀਂ ਕੰਮ ਕੀਤਾ। ਇੱਧਰ ਇਸ ਫੀਲਡ ਵਿੱਚ ਆਉਣ ਦਾ ਸੁਭਾਅ ਕਿੱਦਾਂ ਪੈਦਾ ਹੋਇਆ?
ਇਸ ਫੀਲਡ ਵਿੱਚ ਮੈਂ ਨੌਵੀਂ ਕਲਾਸ 'ਚ ਪੜ੍ਹਦੀ ਸੀ ਜਦੋਂ ਸੁੱਚਾ ਸਿੰਘ ਪਹਿਲਵਾਨ ਹੋਣਾ ਨੇ ਪਹਿਲੀ ਫਿਲਮ ਬਣਾਈ ਅਤੇ ਉਹਦੇ ਵਿੱਚ ਮੇਰਾ, ਮੇਰੇ ਬ੍ਰਦਰ ਮਨਜੀਤ ਸੰਧੂ ਅਤੇ ਕੁਲਵਿੰਦਰ ਕੌਰ ਦਾ, ਤਿੰਨਾਂ ਦਾ ਹੀ ਰੋਲ ਰੱਖਿਆ।
ਹੂੰ
ਉਹਦੇ ਵਿੱਚ ਮੈਂ ਕਮੇਡੀ ਕੀਤੀ, ਖੂਨ ਜਿਗਰ ਦਾ ਜੋ ਫਿਲਮ ਦਾ ਨਾਮ ਸੀ।
ਹੂੰ
ਕਮੇਡੀ ਕਰਨ ਦੇ ਵਿੱਚ ਉਹ ਪਰ ਫਿਲਮ ਫਲੋ ਹਾਫ ਬਣੀ, ਬਣੀ ਨਹੀਂ ਹੈਗੀ, ਹਾਫ ਹੀ ਰਹਿ ਗਈ ਅਤੇ ਉਸ ਤੋਂ ਬਾਅਦ ਮੈਂ ਕੰਮ ਛੱਡ ਦਿੱਤਾ ਅਤੇ ਮੈਰਿਜ ਹੋ ਗਈ।
ਹੂੰ ਹੂੰ
ਵੀਹ ਸਾਲ ਬਾਅਦ ਦੁਬਾਰਾ ਫਿਰ ਕੰਮ ਜੁਆਇਨ ਕੀਤਾ, ਜੋ ਹਰਪ੍ਰੀਤ ਸੰਧੂ ਹੁਣਾਂ ਨੇ ਮੈਨੂੰ ਇਸ ਦੁਆਰਾ ਕੰਮ ਦੇ ਵਿੱਚ ਲਿਆਂਦਾ।
ਸੁਨੀਤਾ ਜੀ, ਤੁਸੀਂ ਬਹੁਤ ਸਾਰੀਆਂ ਫਿਲਮਾਂ 'ਚ ਕੰਮ ਕੀਤਾ, ਦੱਸੋਗੇ ਕਿ ਕਿਹੜੀਆਂ ਫਿਲਮਾਂ 'ਚ ਕੰਮ ਕੀਤਾ, ਕਿੰਨੀਆਂ ਫਿਲਮਾਂ 'ਚ ਕੰਮ ਕੀਤਾ?
ਮੈਂ ਬੀਬਾ ਜੀ ਬਹੁਤ ਸਾਰੀਆਂ ਫਿਲਮਾਂ 'ਚ ਕੰਮ ਕੀਤਾ, ਜਿਨ੍ਹਾਂ ਦੇ ਵਿੱਚ ਮਾਂ ਆਈ ਲਵ you, ਅਹਿਸਾਨ ਅਹਿਸਾਸ, ਇਹ ਫਿਲਮਾਂ 'ਚ ਕੰਮ ਕੀਤਾ ਅਤੇ ਅੱਗੇ ਵੀ ਕਰਾਂਗੀ।
ਹੂੰ
ਕਾਫੀ ਗਾਣੇ ਆ ਚੁੱਕੇ ਆ ਜਿਨ੍ਹਾਂ ਦੇ ਵਿੱਚ ਮੈਂ ਮਾਂ ਦਾ ਕਰੈਕਟਰ ਜ਼ਿਆਦਾ ਕੀਤਾ ਹੋਇਆ।
ਅੱਛਾ। ਹਾਂਜੀ, ਤੇ ਤੁਸੀਂ ਇਸ ਤੋਂ ਬਿਨਾਂ ਨਾਟਕਾਂ 'ਚ ਵੀ ਕੰਮ ਕਰਦੇ ਹੋ, ਤੁਹਾਨੂੰ ਤਸੱਲੀ ਕਿਹੜੇ ਕੰਮ 'ਚ ਹੁੰਦੀ ਹੈ, ਨਾਟਕਾਂ 'ਚ ਕਿ ਫਿਲਮਾਂ 'ਚ?
ਬੀਬਾ ਜੀ, ਸ਼ੌਂਕ ਤਾਂ ਸ਼ੌਂਕ ਆ ਅਤੇ ਕੋਈ ਵੀ ਹੋਵੇ, ਗਾਣੇ ਹੋਣ, ਫਿਲਮਾਂ ਹੋਣ, ਚਾਹੇ ਆਪਣਾ ਸਟੇਜ ਹੋਵੇ, ਇਹ ਸਾਰਿਆਂ ਕੰਮਾਂ 'ਚ ਹੀ ਤਸੱਲੀ ਮਿਲਦੀ ਆ।
ਹੂੰ ਇਹ ਸਾਰੇ ਕੰਮ ਲਈ ਤੁਸੀਂ ਜੌਬ ਵੀ ਕਰਦੇ ਹੋ ਔਰ ਇਹ ਇਹ ਵੀ ਸ਼ੌਂਕ ਆ, ਇਹ ਕੰਮ ਵਕਤ ਕੱਢ ਲੈਂਦੇ ਹੋ?
ਹਾਂਜੀ, ਜੋਬ ਆਪਣੀ ਜਗ੍ਹਾ, ਜੋਬ ਲਈ ਕੰਮ ਜੋ ਆ ਅੱਠ ਤੋਂ ਬਾਰ੍ਹਾਂ ਵਜੇ ਤੱਕ ਆ, ਇੱਕ ਵਜੇ ਤੱਕ ਆ, ਅਤੇ ਉਸ ਤੋਂ ਬਾਅਦ ਸ਼ਾਮ ਨੂੰ ਇਹ ਕੰਮ ਜਿੱਦਾਂ ਜਾਂ ਸੰਡੇ ਫਰੀ ਆ ਜਾਂ ਕੋਈ ਛੁੱਟੀ ਆ, ਉਹਦੇ ਵਿੱਚ ਕੰਮ ਕਰ ਲੈਂਦੀ।
ਹੂੰ ਹੋਰ ਕੋਈ ਘਰ ਪਰਿਵਾਰ ਬਾਰੇ ਦੱਸੋਗੇ, ਤੁਹਾਡੇ ਬੱਚੇ ਵੀ ਇਸ ਲਾਈਨ 'ਚ ਆ ਜਾਂ ਇਸ ਕੰਮ ਨੂੰ ਪਸੰਦ ਕਰਦੇ ਆ?
ਹਾਂਜੀ, ਬੇਟਾ ਮੇਰਾ ਜਿੱਦਾਂ ਸਟੇਜ 'ਤੇ ਢੋਲ ਪਲੇ, ਕੀਪੈਡ ਪਲੇ ਅਤੇ ਹੋਰ ਕਾਫੀ ਸਾਜ਼ ਵਜਾ ਲੈਂਦਾ।
ਹੂੰ ਹੂੰ
ਬੇਟੀ ਸਲੂਨ ਦੇ ਕੰਮ ਦੇ ਵਿੱਚ ਹੈਗੀ ਆ ਅਤੇ ਬੇਟੀ ਇਸ ਕੰਮ ਦੇ ਵਿੱਚ ਨਹੀਂ, ਅਤੇ ਬੇਟਾ ਥੋੜ੍ਹਾ ਜਿਹਾ ਦੋ ਤਿੰਨ ਗਾਣਿਆਂ 'ਚ ਕੰਮ ਕੀਤਾ ਉਸਨੇ।
ਹੂੰ ਹੂੰ ਅੱਜ ਕੱਲ੍ਹ ਕੀ ਕਰ ਰਿਹਾ ਉਹ?
ਅੱਜ ਕੱਲ੍ਹ ਢੋਲ ਪਲੇ ਜ਼ਿਆਦਾ ਕਰ ਰਿਹਾ।
ਅੱਛਾ, ਪ੍ਰੋਗਰਾਮਾਂ 'ਤੇ।
ਹਾਂਜੀ।
ਤੇ ਤੁਹਾਨੂੰ ਇਹ- ਇਹ ਜਿਹੜੀ ਜੌਬ ਕਰਕੇ ਤਸੱਲੀ ਹੁੰਦੀ ਆ ਕਿ ਇਹ ਜਿਹੜਾ ਇਹ ਐਕਟਿੰਗ ਦਾ ਕੰਮ ਆ, ਕਿ ਦੋਵੇਂ ਬਰਾਬਰ ਬਰਾਬਰ ਚੱਲਦੇ ਆ?
ਹਾਂਜੀ, ਦੋਵੇਂ ਬਰਾਬਰ ਬਰਾਬਰ ਚੱਲਦੇ ਆ, ਕਿਉਂਕਿ ਜੋਬ ਜੋ ਆ ਉਹ ਮੇਰਾ ਪਰਿਵਾਰ ਆ, ਉਹ ਚਲਾ ਰਹੀ ਆ।
ਹੂੰ ਹੂੰ
ਇਹ ਕੰਮ ਆ ਜੋ ਇਹ ਮੇਰਾ ਸ਼ੌਂਕ ਆ।
ਹੂੰ ਤੇ ਕਦੇ ਕੋਈ ਇੱਕ ਔਰਤ ਹੋਣ ਦੇ ਨਾਤੇ ਤੁਹਾਨੂੰ ਜ਼ਿੰਦਗੀ 'ਚ ਕਦੇ ਕੋਈ ਮੁਸ਼ਕਲਾਂ ਆਈਆਂ?
ਇਕੱਲੀ ਔਰਤ ਲਈ ਬਹੁਤ ਮੁਸ਼ਕਲਾਂ ਆਉਂਦੀਆਂ ਆ ਜਦੋਂ ਹਸਬੈਂਡ ਸਿਰ 'ਤੇ ਨਾ ਹੋਣ ਅਤੇ ਕਾਫੀ ਦੁਨੀਆ ਦੇ ਵਿੱਚ ਵਿਚਰਨਾ ਬਹੁਤ ਔਖਾ ਆ।
ਹਾਂਜੀ। ਹੂੰ ਹੂੰ
ਤੁਹਾਨੂੰ ਪਤਾ ਲੱਤਾਂ ਖਿੱਚਣ ਵਾਲੇ ਜ਼ਿਆਦਾ ਹੁੰਦੇ ਆ ਅਤੇ ਬਾਹਾਂ ਫੜਨ ਵਾਲੇ ਬਹੁਤ ਘੱਟ।
ਹੂੰ ਬਿਲਕੁਲ।
ਪਰ ਉਹਨਾਂ ਲੋਕਾਂ ਨੇ ਹੀ ਮੈਨੂੰ ਅੱਗੇ ਵਧਾਇਆ ਜਿਨ੍ਹਾਂ ਨੇ ਲੱਤਾਂ ਖਿੱਚੀਆਂ।
ਅੱਛਾ, ਕੋਈ ਖਾਸ ਵਿਅਕਤੀ ਦਾ ਨਾਂ ਲਓਗੇ ਜਿਨ੍ਹਾਂ ਨੇ ਤੁਹਾਨੂੰ ਇਸ ਫੀਲਡ ਵਿੱਚ, ਕਲਾ ਦੇ ਫੀਲਡ ਵਿੱਚ ਬਹੁਤ ਵੱਡਾ ਪਲੇਟਫਾਰਮ ਦਿੱਤਾ ਹੋਵੇ?
ਹਾਂਜੀ, ਮੇਰੇ ਬ੍ਰਦਰ ਜਿਨ੍ਹਾਂ ਦੀ ਡੈਥ ਹੋ ਗਈ, ਉਹਨਾਂ ਨੇ ਮੈਨੂੰ ਕਾਫੀ ਉਤਸ਼ਾਹ ਕੀਤਾ ਸੀ।
ਹੂੰ
ਜਿਸ ਟਾਈਮ ਮੈਂ ਡਿੱਗ ਰਹੀ ਸੀ, ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਕਰਕੇ ਦਿਖਾਈਦਾ ਹੁੰਦਾ।
ਹੂੰ
ਮੈਂ ਉਸ ਕੰਮ ਨੂੰ, ਜਾਣੀ ਕਿ ਉਸ ਗੱਲ ਨੂੰ ਨੋਟਿਸ ਕੀਤਾ ਹਜੇ ਤੱਕ ਵੀ। ਉਸ ਤੋਂ ਬਾਅਦ ਮੇਰੇ ਸਹੁਰਾ ਪਰਿਵਾਰ ਸਾਰੇ ਹੀ, ਜੋ ਮੇਰੇ ਦੇਰ ਚਾਚੇ ਤਾਇਆਂ ਦੇ ਮੁੰਡੇ ਆ, ਸਾਰਿਆਂ ਦੇ ਦਰਾਣੀਆਂ ਨੇ, ਸਾਰਿਆਂ ਨੇ ਹੀ ਮੇਰਾ ਸਾਥ ਦਿੱਤਾ ਅਤੇ ਬੱਚੇ ਮੇਰੇ ਕਾਫੀ ਸਪੋਰਟ ਕਰ ਰਹੇ ਆ।
ਹੂੰ। ਤੇ ਜਿਹੜਾ ਇਹ- ਇਸ ਫੀਲਡ ਵਿੱਚੋਂ, ਅਹ, ਜਿਹੜਾ ਨ- ਕਲਾ ਦੇ ਫੀਲਡ ਵਿੱਚੋਂ, ਨਾਟਕਾਂ ਦੇ ਫੀਲਡ ਵਿੱਚੋਂ ਤੁਸੀਂ ਕੋਈ ਇਨਕਮ ਹੈ ਤੁਹਾਨੂੰ?
ਹਾਂਜੀ, ਇਨਕਮ ਹੈ।
ਹੂੰ
ਜੇ ਇਨਕਮ ਨਹੀਂ, ਤੁਹਾਨੂੰ ਪਤਾ ਹੀ ਹੈ ਵੀ ਘਰ ਨਹੀਂ ਚੱਲਦਾ ਨਾ, ਢਿੱਡ ਤਾਂ ਸਾਰਿਆਂ ਨੂੰ ਲੱਗੇ, ਕਲਾਕਾਰਾਂ ਨੂੰ ਵੀ ਢਿੱਡ ਲੱਗੇ ਹੋਏ ਆ, ਅਤੇ ਇਸ ਕਰਕੇ ਇਨਕਮ ਇਨਕਮ ਤੋਂ ਬਿਨਾਂ ਕੋਈ ਕੰਮ ਨਹੀਂ ਆਪਾਂ ਕਰ ਸਕਦੇ।
ਹੂੰ। ਇਸ ਤੋਂ ਬਿਨਾਂ ਤੁਸੀਂ ਸੋਸ਼ਲ ਵਰਕ ਵੀ ਕਰਦੇ ਹੋ?
ਹਾਂਜੀ।
ਤੇ ਸੋਸ਼ਲ ਵਰਕ ਜਿਹੜੇ ਆ, ਉਹਨਾਂ ਦੇ ਵਿੱਚ ਕੀ ਕੀ ਕੰਮ ਕਰਦੇ ਹੋ ਤੁਸੀਂ?
ਉਸ ਦੇ ਵਿੱਚ ਜਿੱਦਾਂ ਪ੍ਰੈਗਨੈਂਟਾਂ ਦਾ ਫਾਰਮ ਹੁੰਦੇ ਆ ਪੀ ਐਮ ਵੀ ਵਾਈ ਦੇ, ਉਹ ਵੀ ਭਰਦੇ ਆ।
ਹੂੰ ਹੂੰ
ਆਂਗਣਵਾੜੀ ਵਿੱਚ ਕਾਫੀ ਸਕੀਮਾਂ ਹੈਗੀਆਂ, ਜੋ ਪੈਨਸ਼ਨ ਸਕੀਮ ਹੈ, ਬੈਂਕ ਦੇ ਖਾਤਿਆਂ ਦੀਆਂ ਸਕੀਮਾਂ ਹੈਗੀਆਂ, ਉਹ ਸਾਰੀਆਂ ਅਸੀਂ ਜਿੱਦਾਂ ਫਾਰਮ ਭਰ ਕੇ ਲੋਕਾਂ ਨੂੰ ਹੋਰ ਕੰਮਾਂ ਲਈ ਵੀ ਉਤਸ਼ਾਹ ਕਰਦੇ ਹਾਂ ਵੀ ਹਾਂ ਤੁਸੀਂ ਅੱਗੇ, ਲੇਡੀਜ਼ ਨੂੰ ਖਾਸ ਕਰਕੇ ਅੱਗੇ ਵਧਾਉਂਦੇ ਹਾਂ ਵੀ ਕੋਈ ਵੀ ਕੰਮ ਆ, ਸੈਲਫ ਹੈਲਪ ਗਰੁੱਪ ਆ, ਕੋਈ ਵੀ ਕੰਮ ਹੈ, ਅੱਗੇ ਆਓ।
ਹੂੰ। ਤੇ ਤੁਸੀਂ ਕੁਝ ਫਿਲਮਾਂ ਵੀ ਲਿਖੀਆਂ ਹਨ।
ਹਾਂਜੀ।
ਇਹ ਲਿਖਣ ਦੀ ਸੋਚ ਤੁਹਾਨੂੰ ਕਿੱਦਾਂ ਆਉਂਦੀ ਹੈ?
ਲਿਖਣ ਦੀ ਦਿਲਬਾਗ ਲਹਿਰੀ ਹੋਣੀ ਅਤੇ ਮੇਰੇ ਪਾਪਾ ਜੀ ਹੋਣੀ, ਇਹਨਾਂ ਨੇ ਮੈਨੂੰ ਥੋੜ੍ਹਾ ਬਚਪਨ ਦੇ ਵਿੱਚ ਹੀ ਕਵਰ ਕੀਤਾ ਸੀ ਅਤੇ ਥੋੜ੍ਹਾ ਬਹੁਤਾ ਜ਼ਿਆਦਾ ਹੀ ਸ਼ੌਂਕ ਰੱਖਿਆ ਸੀ।
ਹੂੰ ਹੂੰ ਹੂੰ
ਪਹਿਲਾ ਗਾਣਾ ਮੇਰਾ ਸਿਮਰਨ ਰਸਾਲੇ ਦੇ ਵਿੱਚ ਉੱਨੀ ਸੌ ਸਤਾਨਵੇਂ ਦੇ ਵਿੱਚ ਆਇਆ ਸੀ।
ਹੂੰ।
ਉਹ ਸੀਗਾ ਕਾਫੀ ਟਾਈਮ, ਜਾਣੀ ਕਿ ਉਸ ਗਾਣੇ ਦਾ ਮੈਂ ਕਾਫੀ ਟਾਈਮ ਤੱਕ ਸੰਭਾਲ ਕੇ ਰੱਖਿਆ ਸੀ, ਬਾਅਦ ਵਿੱਚ ਹੁਣ ਪਤਾ ਨਹੀਂ ਕਿੱਥੇ ਹੋ ਗਿਆ, ਪਰ ਗਾਣਾ ਮੇਰਾ ਉਹ ਸਾਰਿਆਂ ਨੇ ਬਹੁਤ ਹੀ ਪਸੰਦ ਕੀਤਾ ਸੀ।
ਯੈਸ। ਕਿਸ ਟੌਪਿਕ ਤੇ ਸੀ?
ਉਹ ਸੀ ਮਿੱਟੀ ਦਾ ਕੁੱਟਣਾ ਕਾਹਦਾ, ਸੋਰੀ, ਜਨਾਨੀ ਦਾ ਕੁੱਟਣਾ ਕਾਹਦਾ, ਮਿੱਟੀ ਨੂੰ ਕੁੱਟਣਾ ਏ, ਆਪਣੇ ਮੂੰਹ ਪੈਂਦਾ ਜੇ ਉੱਪਰ ਨੂੰ ਥੁੱਕਣਾ ਏ, ਬੁੱਢੇ ਹੋਏ ਮਾਪਿਆਂ ਤਾਈਂ ਬਿਪਤਾ ਵਿੱਚ ਪਾਈਏ ਨਾ, ਦੋਸਤ ਦੀ ਧੀ ਭੈਣ 'ਤੇ ਅੱਖ ਟਕਾਈਏ ਨਾ।
ਅੱਛਾ। ਹੂੰ। ਬਹੁਤ ਵਧੀਆ। ਬਹੁਤ ਵਧੀਆ। ਇਹ ਕਿਸੇ ਸਿੰਗਰ ਨੇ ਵੀ ਗਾਇਆ ਜਾਂ?
ਨਹੀਂ ਜੀ, ਸਿੰਗਰ ਨੇ ਨਹੀਂ ਕਿਸੇ ਨੇ ਗਾਇਆ, ਸਿਰਫ ਰਸਾਲੇ 'ਚ ਰਾਈਟਿੰਗ ਹੀ ਆਈ ਸੀ।
ਅੱਛਾ। ਤੁਸੀਂ ਬਹੁਤ ਸਾਰੇ ਗੀਤਾਂ ਵਿੱਚ ਵੀ ਕੰਮ ਕੀਤਾ, ਬਹੁਤ ਸਾਰੇ ਗੀਤ ਪਪੂਲਰ ਵੀ ਹੋਏ। ਕੋਈ ਐਸਾ ਗੀਤ ਦੱਸੋਗੇ ਜਿਹਦੇ ਵਿੱਚ ਤੁਹਾਨੂੰ ਬਹੁਤ ਅੱਛਾ ਲੱਗਿਆ ਹੋਵੇ ਜਾਂ ਉਹ ਗੀਤ ਬਹੁਤ ਜ਼ਿਆਦਾ ਪਪੂਲਰ ਹੋਇਆ ਹੋਵੇ?
ਗੀਤ ਤਾਂ ਸਾਰੇ ਹੀ ਵਧੀਆ ਆ।
ਹੂੰ।
ਜ਼ਿਆਦਾਤਰ ਮੇਰਾ ਮਾਂ ਦਾ ਕਰੈਕਟਰ ਹੁੰਦਾ ਆ ਅਤੇ ਜਿਹਦੇ ਵਿੱਚ ਬੇਟੇ ਦਾ ਤਾਂ ਮਾਂ ਦਾ ਆਪਸ ਵਿੱਚ ਹੀ ਮਿਲਾਪ ਹੁੰਦਾ, ਬੱਚਿਆਂ ਦਾ ਹੁੰਦਾ ਆ।
ਹਾਂਜੀ। ਹੂੰ
ਗਾਣੇ ਸਾਰੇ ਹੀ ਇੱਕ ਤੋਂ ਇੱਕ ਵੱਧ ਕੇ ਵਧੀਆ ਲੱਗੇ ਮੈਨੂੰ, ਕੋਈ ਵੀ ਇੱਦਾਂ ਦਾ ਨਹੀਂ ਹੈਗਾ ਵੀ ਕੋਈ ਘੱਟ ਆ ਕੋਈ ਵੱਧ ਆ, ਸਾਰੇ ਹੀ ਵਧੀਆ ਆ।
ਹੂੰ ਹੂੰ। ਇਹ ਜਿੱਦਾਂ ਕਲਾਕਾਰੀ, ਅਦਾਕਾਰੀ ਦਾ ਫੀਲਡ ਹੈ, ਜਿੱਥੇ ਬੜਾ ਟਾਈਮ ਲੱਗਦਾ ਆ ਔਰ ਕਈ ਵਾਰੀ ਹਨੇਰੇ ਸਵੇਰੇ ਵੀ ਹੋ ਜਾਂਦੀ ਹੈ, ਤੇ ਇਸ ਤਰ੍ਹਾਂ ਦੇ ਟਾਈਮ ਵਿੱਚ ਤੁਹਾਡਾ ਘਰ ਦਾ ਕਿੱਦਾਂ ਰੂਟੀਨ ਫਿਰ ਚੱਲਦਾ?
ਘਰ ਦਾ ਮੇਰੇ ਸਾਸੂ ਮਾਂ ਹੈਗੇ ਆ, ਬੱਚੇ ਹੈਗੇ ਆ, ਉਹ ਕਰ ਲਏ ਆ, ਹਾਂਜੀ, ਉਹ ਸਾਂਭ ਲੈਂਦੇ ਆ।
ਅੱਛਾ, ਉਹ ਸਾਂਭ ਲੈਂਦੇ ਆ। ਹਾਂਜੀ।
ਅਤੇ ਬਾਕੀ ਤਾਂ ਹੈਗੇ ਆਂਢ ਗੁਆਂਢ ਦਾ ਬਹੁਤ ਸਾਥ ਹੈ ਮੈਨੂੰ।
ਤੇ ਇਸ ਫੀਲਡ ਵਿੱਚ ਕਦੇ ਸੋਚਿਆ ਇਸ ਤੋਂ ਅੱਗੇ ਕੁਛ ਜਾਣ ਲਈ?
ਹਾਂਜੀ, ਸੋਚਿਆ ਤਾਂ ਹੈ, ਪਰ ਜਿੰਨੇ ਚਿਰ ਜੋਬ ਹੈ ਸ਼ਾਇਦ ਅੱਗੇ ਨਹੀਂ ਵੱਧ ਸਕਦੀ, ਅਤੇ ਅੱਗੇ ਬੱਚੇ ਕਿਸੇ ਪਾਸੇ ਸੈੱਟ ਹੋ ਜਾਣ ਅਤੇ ਉਸ ਤੋਂ ਬਾਅਦ ਮੈਂ ਅੱਗੇ ਵਧਣ ਦੀ ਪੂਰੀ ਕੋਸ਼ਿਸ਼ ਕਰੂੰਗੀ।
ਹੂੰ। ਹਾਂਜੀ ਹਾਂਜੀ। ਹੂੰ। ਅੱਛਾ, ਬੇਟੀ ਨੂੰ ਤੇ ਸ਼ੌਂਕ ਹੈ ਕਿ ਨਹੀਂ?
ਨਹੀਂ, ਬੇਟੀ ਨੂੰ ਨਹੀਂ ਸ਼ੌਂਕ ਹੈ।
ਅੱਛਾ, ਤੇ ਹੋਰ ਤੁਹਾਡੇ ਜਿਹੜੇ ਪਰਿਵਾਰ ਆ, ਉਹਨਾਂ ਨੇ ਵੀ ਕਦੇ ਕੋਈ ਮਦਦ ਕੀਤੀ ਤੁਹਾਡੀ ਇਸ ਫੀਲਡ ਵਿੱਚ, ਤਾਂ ਸਹਾਰਾ ਦਿੱਤਾ, ਜਾਂ ਜਿੱਦਾਂ ਤੁਸੀਂ ਪਤੀ ਤੁਹਾਡਾ ਸਿਰ ਤੇ ਨਹੀਂ ਹੈਗਾ ਤੇ ਪਰਿਵਾਰ ਦੇ ਮੈਂਬਰਾਂ ਵੱਲੋਂ ਕਦੇ ਕੋਈ ਸ਼ੈਲਟਰ ਮਿਲੀ ਆ?
ਨਹੀਂ, ਉਹਨਾਂ ਨੇ ਕਦੇ ਵੀ ਮੇਰੇ ਕੰਮ ਦੇ ਵਿੱਚ ਦਖਲ ਨਹੀਂ ਦਿੱਤਾ ਹੈਗਾ।
ਹੂੰ।
ਬਸ ਸਪੋਰਟ ਕੀਤੀ ਆ ਵੀ ਜਿਸ ਤਰ੍ਹਾਂ ਵੀ ਘਰ ਚੱਲਦਾ ਚਲਾ ਲਾ, ਵੀ ਠੀਕ ਆ, ਵਧੀਆ। ਮੇਰੇ ਸਾਰੀ ਫੈਮਿਲੀ ਵਿੱਚ ਵੈਸੇ ਮੇਰਾ ਰੀਅਲ ਦੇਵਰ ਇੱਕ ਆ, ਦੋ ਨਣਦਾਂ ਆ, ਅਤੇ ਵੈਸੇ ਫੈਮਿਲੀ ਦੇ ਵਿੱਚ ਜਿੱਦਾਂ ਤਾਏ ਚਾਚਿਆਂ ਦੇ ਵਿੱਚ ਅੱਠ ਭਰਾ ਆ, ਮੇਰੇ ਹਸਬੈਂਡ ਸਾਰਿਆਂ ਤੋਂ ਵੱਡੇ ਸੀਗੇ ਅਤੇ ਸਾਰਿਆਂ ਨੇ ਹੀ ਮੇਰੀ ਸਪੋਰਟ ਕਰਦੇ ਆ।
ਹੂੰ। ਹੂੰ। ਹੂੰ।
ਕੋਈ ਗਾਣਾ ਆਉਂਦਾ ਆ, ਮੈਨੂੰ ਐਪਰੀਸ਼ੀਏਟ ਕਰਦੇ ਆ ਵੀ ਹਾਂ ਬਹੁਤ ਵਧੀਆ ਆ।
ਤੁਸੀਂ ਫਿਲਮਾਂ 'ਚ ਔਰ ਬਹੁਤ ਸਾਰੇ ਗੀਤਾਂ 'ਚ ਰੋਲ ਕੀਤੇ। ਸਾਡੇ ਦਰਸ਼ਕਾਂ ਨੂੰ ਤੁਸੀਂ ਕੋਈ ਆਪਣੇ ਬੋਲ ਬੋਲ ਕੇ ਦੱਸੋਗੇ?
ਹਾਂਜੀ, ਮੈਂ ਆਪਣਾ ਗਾਣਾ ਲਿਖਿਆ ਹੋਇਆ।
ਅੱਛਾ, ਤੁਹਾਡਾ ਆਪਣਾ ਲਿਖਿਆ ਹੈ?
ਹਾਂਜੀ, ਪਰ ਹਜੇ ਤੱਕ ਕੋਈ ਫੀਲਡ 'ਚ ਤਾਂ ਨਹੀਂ ਆਇਆ, ਪਰ ਲਿਖੇ ਹੋਏ ਆ।
ਹੂੰ। ਹੂੰ।
ਵਾਅਦੇ ਕਸਮਾਂ ਤਾਂ ਤੇਥੋਂ ਹੋਏ ਨਾ ਕਬੂਲ ਵੇ, ਐਨਾ ਦੱਸ ਦਿੰਦਾ ਮੈਥੋਂ ਹੋਇਆ ਕੀ ਕਸੂਰ ਵੇ।
ਹੂੰ।
ਪੁੱਛਣ ਸਹੇਲੀਆਂ ਹੈ ਕਿੱਥੇ ਦਿਲਦਾਰ ਤੇਰਾ, ਪੁੱਛਣ ਸਹੇਲੀਆਂ ਵੇ ਕਿੱਥੇ ਦਿਲਦਾਰ ਤੇਰਾ, ਦੱਸ ਜਾ ਤੂੰ ਮੈਨੂੰ ਕੋਈ ਥਾਂ ਬਹਿਰੀਆ ਵੇ। ਮੈਂ ਹੱਥਾਂ ਦੀਆਂ ਤਲੀਆਂ ਤੇ ਲਿਖਦੀ ਹੀ ਰਹਿ ਗਈ, ਤੇਰੇ ਜਾਣ ਪਿੱਛੋਂ ਤੇਰਾ ਨਾਂ ਬਹਿਰੀਆ।
ਬਹੁਤ ਵਧੀਆ, ਬਹੁਤ ਵਧੀਆ ਆਵਾਜ਼ ਹੈ। ਔਰ ਤੁਸੀਂ ਹੁਣ ਕੋਈ ਡਾਇਲੌਗ ਵੀ ਸੁਣਾ ਦਿਓ ਫਿਲਮਾਂ ਦਾ।
ਹਾਂਜੀ, ਹਰਜੀਤ ਬੱਗਾ ਜੀ ਦੀ ਫਿਲਮ ਆ ਜੋ ਉਹਨਾਂ ਨੇ ਡਾਇਰੈਕਸ਼ਨ ਕੀਤੀ ਹੋਈ ਆ, ਅਮਲੀ ਚਾਚਾ।
ਹੂੰ। ਹੂੰ।
ਉਹਦੇ ਵਿੱਚ ਕਹਿੰਦੀ ਆ, ਬੇ ਅਮਲੀਆ ਬੇ ਆ ਤੇਰੇ ਪਿਓ ਸਾਰੇ ਡੱਬੇ ਖਾਲੀ ਪਏ ਆ, ਇਹਨਾਂ ਵਿੱਚ ਕੋਈ ਲੂਣ ਮਿਰਚ ਜੀਰਾ ਪਾ ਵੀ ਲਿਆ ਕਰ।
ਹੂੰ। ਹੂੰ। ਹੂੰ।
ਉਹ ਅੱਗੇ ਕਹਿੰਦੇ ਆ, ਨਾ ਹੁਣ ਤੇਰਾ ਪਿਓ ਮੈਨੂੰ ਇਹ ਕਮ- ਤੇਰੇ ਪਿਓ ਨੇ ਮੈਨੂੰ ਦਿੱਤਾ ਹੈ ਜੋ ਮੈਂ ਦੇਵਾਂ? ਨਾ ਮੇਰੇ ਪਿਓ ਤੇ ਤਾਂ ਜਾਂਦੀ ਆ, ਮੇਰੇ ਪਿਓ ਤੇ ਤਾਂ ਜਾਂਦਾ ਆ, ਕੀ ਗੱਲ ਤੇਰੇ ਪਿਓ ਨੇ ਤੈਨੂੰ ਜਾਇਦਾਦ 'ਚ ਕੁਛ ਨਹੀਂ ਦਿੱਤਾ?
ਹੂੰ। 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 ਇਹਦੇ ਵਿੱਚ ਕੋਈ ਸ਼ੱਕ ਨਹੀਂ, ਸੁਨੀਤਾ ਸੰਧੂ ਇੱਕ ਬਹੁਤ ਬਹਾਦਰ ਔਰਤ ਆ ਔਰ ਹਰ ਖੇਤਰ ਵਿੱਚ ਉਸਨੇ ਆਪਣਾ ਨਾਮ ਬਣਾਇਆ ਔਰ ਆਉਣ ਵਾਲੀ ਪੀੜ੍ਹੀਆਂ ਨੂੰ, ਸਾਡੀਆਂ ਨਸਲਾਂ ਨੂੰ ਉਹਦੇ 'ਤੇ ਮਾਣ ਹੋਣਾ ਚਾਹੀਦਾ ਕਿ ਉਹ ਬਹੁਤ ਵਧੀਆ ਕੰਮ ਕਰ ਰਹੀ ਆ। ਔਰ ਕਦੇ ਵੀ ਉਹਨੂੰ ਮੈਂ ਤਾਂ ਨਹੀਂ ਦੇਖਿਆ ਕਿ ਕਦੇ ਥਕਾਵਟ ਹੁੰਦੀ ਹੋਵੇ। ਅਸੀਂ ਵੀ ਇੱਕ ਮੰਚ ਚਲਾਉਂਦੇ ਹਾਂ ਔਰ ਜਦੋਂ ਵੀ ਉਹਨੂੰ ਹਨੇਰੇ ਸਵੇਰੇ ਅਸੀਂ ਕਾਲ ਕਰਦੇ ਹਾਂ ਕਿ ਸੁਨੀਤਾ ਜੀ ਇੰਨੇ ਵਜੇ ਪਹੁੰਚਣਾ ਤੁਸੀਂ, ਐਨ ਟਾਈਮ ਸਿਰ ਪਹੁੰਚ ਜਾਂਦੇ ਆ। ਕਦੇ ਨਹੀਂ ਕੋਈ ਉਹਨੇ ਥਕਾਵਟ ਕਦੇ ਮਹਿਸੂਸ ਨਹੀਂ ਕੀਤੀ, ਕਦੇ ਨਹੀਂ ਕਿਹਾ ਕਿ ਹੁਣ ਰਾਤ ਪੈ ਗਈ ਆ ਜਾਂ ਮੈਂ ਕਿੱਦਾਂ ਪਹੁੰਚਾਂਗੀ, ਔਰ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੀ ਹਨੇਰੇ ਸਵੇਰੇ ਦੀ। ਔਰ ਜਦੋਂ ਵੀ ਕਿਤੇ ਲੋਕੇਸ਼ਨ 'ਤੇ ਦੂਰ ਦੁਰਾਡੇ ਵੀ ਕਹੀਏ, ਉੱਥੇ ਵੀ ਪਹੁੰਚ ਜਾਂਦੇ ਆ। ਸਾਨੂੰ ਮਾਣ ਹੈ ਉਹਦੀ ਕਲਾ 'ਤੇ, ਉਹਦੀ ਹੌਸਲੇ 'ਤੇ, ਉਹਦੀਆਂ ਅਸੀਂ ਚਾਹਾਂਗੇ ਕਿ ਉਹ ਹਮੇਸ਼ਾ ਬੁਲੰਦੀਆਂ ਵੱਲ ਜਾਣ ਔਰ ਇਸ ਤੋਂ ਵੀ ਅੱਗੇ ਜਾਣ ਤੇ ਬੜਾ ਵੱਡਾ ਨਾਮ ਕਮਾਉਣ, ਜਿਹੜਾ ਵੀ ਫੀਲਡ ਜਿਹੜਾ ਉਹਨਾਂ ਨੇ ਚੁਣਿਆ, ਕਲਾ ਦਾ ਖੇਤਰ, ਅਦਾਕਾਰੀ ਦਾ ਖੇਤਰ, ਔਰ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ ਤੇ ਹੋਰ ਵੀ ਵਧੀਆ ਕੰਮ ਕਰਨ। ਤੁਹਾਡੇ ਪਰਿਵਾਰ ਦੇ ਮੈਂਬਰ ਦਾ ਤੁਹਾਡੇ ਇਸ ਜ਼ਿੰਦਗੀ ਦੇ ਸਫ਼ਰ ਵਿੱਚ ਜਿਹਦਾ ਬਹੁਤ ਜ਼ਿਆਦਾ ਸਾਥ ਰਿਹਾ ਹੋਵੇ, ਉਹਦਾ ਕੋਈ ਜ਼ਿਕਰ ਕਰਨਾ ਚਾਹੁੰਦੇ ਹੋ?
ਹਾਂਜੀ, ਮੈਂ ਮੇਰੇ ਮੰਮੀ ਜੀ ਜਿੱਦਾਂ ਬਿਮਲਾ ਦੇਵੀ ਕਾਮਰੇਡ ਮੈਂਬਰ ਰਹੇ ਆ, ਪੰਚਾਇਤ ਮੈਂਬਰ ਰਹੇ ਆ, ਅਤੇ ਮੇਰੇ ਪਾਪਾ ਹਰਮੇਸ਼ ਲਾਲ ਜੀ ਅਤੇ ਮੇਰੀ ਬੜੀ ਸਿਸਟਰ, ਇਹਨਾਂ ਦਾ ਮੈਂ ਤਿੰਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੀ ਹਾਂ।
ਅੱਛਾ।
ਅਤੇ ਮੇਰੀ ਸਾਸੂ ਮਾਂ ਹੋਣੀ ਆ, ਮੇਰੇ ਸਹੁਰਾ ਸਾਹਿਬ ਜੀ, ਅਤੇ ਅੱਗੇ ਬੱਚਿਆਂ ਨੇ ਮੇਰੀ ਕਾਫੀ ਸਪੋਰਟ ਕੀਤੀ ਆ।
ਹੂੰ
ਜੋ ਵੀ ਮੇਰੇ ਸਹੁਰਾ ਫੈਮਿਲੀ ਵਾਲਿਆਂ ਨੇ ਸਾਰਿਆਂ ਨੇ ਮੇਰੀ ਕਾਫੀ ਸਪੋਰਟ ਕੀਤੀ ਆ, ਮੈਂ ਸਾਰਿਆਂ ਦੇ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਅਤੇ ਖਾਸ ਕਰਕੇ ਜੋ ਵੀ ਮੇਰੇ ਸਾਰੇ ਜੋ ਵੀ ਡਾਇਰੈਕਟਰ, ਪ੍ਰੋਡਿਊਸਰ ਜੋ ਮੈਨੂੰ ਕੰਮ ਦੇ ਵਿੱਚ, ਫੀਲਡ ਦੇ ਵਿੱਚ ਅੱਗੇ ਵਧਾ ਰਹੇ ਆ, ਜਿਨ੍ਹਾਂ ਦੀ ਬਦੌਲਤ ਮੈਂ ਇਸ ਕੰਮ ਦੇ ਵਿੱਚ ਚੱਲ ਰਹੀ ਹਾਂ, ਖਾਸ ਆਜ਼ਾਦ ਰੰਗਮੰਚ ਦੇ ਵਿੱਚ ਅਤੇ ਦਾਰਾ ਸਾਊਂਡ ਬੰਗਾ, ਹਨੀ ਹਰਦੀਪ ਹੁਣੀ ਅਤੇ ਆਪਣੇ ਸੰਧੂ ਸਾਹਿਬ ਜੋ ਮਹਿੰਦਰ ਸੰਧੂ ਸਾਹਿਬ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਹੈ ਅਤੇ ਮੈਂ ਇੱਕ ਤਰ੍ਹਾਂ ਦੀ ਧਰਤੀ ਤੋਂ ਦੁਬਾਰਾ ਫੇਰ ਉੱਪਰ ਉੱਠੀ ਹਾਂ।
ਹੂੰ ਹੂੰ ਹੂੰ
ਅਤੇ ਕੋਸ਼ਿਸ਼ ਕਰੂੰਗੀ ਕਿ ਮੈਂ ਇਹਨਾਂ ਦੀ ਜੋ ਵੀ ਇਹਨਾਂ ਨੇ ਮੇਰੀ ਸਪੋਰਟ ਕੀਤੀ ਆ, ਮੈਂ ਉਸ ਸਪੋਰਟ ਨੂੰ ਅੱਗੇ ਲੈ ਕੇ ਜਾਵਾਂ ਅਤੇ ਅੱਗੇ ਵਧਾਂਗੀ।
ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹਦੇ ਲਈ ਕੋਈ ਸੁਨੇਹਾ ਛੱਡੋਗੇ, ਜਿਹੜੇ ਅਦਾਕਾਰੀ ਦੇ ਫੀਲਡ ਵਿੱਚ ਕਦਮ ਰੱਖ ਰਹੀਆਂ ਕੁੜੀਆਂ ਮੁੰਡੇ, ਆਪਣੇ ਜਿਹੜੀ ਨਵੀਆਂ ਨਸਲਾਂ, ਉਹਨਾਂ ਬਾਰੇ ਕੋਈ ਗੱਲ?
ਹਾਂਜੀ, ਇਹ ਮਿਹਨਤ ਦਾ ਇੱਕ ਦਰਿਆ ਆ, ਇਹਦੇ ਵਿੱਚ ਜਿੰਨਾ ਆਪਾਂ ਖੁੱਭੀ ਜਾਵਾਂਗੇ ਉਨਾ ਹੀ ਜ਼ਿਆਦਾ ਵਧੀ ਜਾਊਗਾ।
ਹੂੰ ਹੂੰ
ਆਪਾਂ ਬਾਹਲੀ ਨੂੰ ਪੈਂਦੇ ਪੈਂਦੇ ਨਾ ਥੋੜ੍ਹੀ ਤੋਂ ਵੀ ਜਾਂਦੇ ਨਾ ਲੱਗੀਏ। ਇਸ ਕਰਕੇ ਇਸ ਕੰਮ ਦੇ ਵਿੱਚ ਮਿਹਨਤ ਜ਼ਿਆਦਾ ਆ, ਸਟਰਗਲ ਕਰਨਾ ਪੈਣਾ ਆ, ਹੌਲੀ ਹੌਲੀ ਇੱਕ ਇੱਕ ਕਦਮ ਉੱਪਰ ਵਧਾਂਗੇ।
ਹੂੰ
ਜੇ ਆਪਾਂ ਕਹੀਏ ਇੱਕਦਮ ਹੀ ਵੱਧ ਜਾਈਏ ਨਾ, ਉਹ ਬਹੁਤ ਹੀ ਘਾਟੇ ਵਾਲੀ ਗੱਲ ਹੈ।
ਹੂੰ ਹੂੰ।
ਇਸ ਕਰਕੇ ਸਾਨੂੰ ਇਹਦੇ ਵਿੱਚ ਮਿਹਨਤ ਨਾਲ ਹੀ ਜਾਣਾ ਚਾਹੀਦਾ, ਨਾ ਕਿ ਸਾਨੂੰ ਇੱਕਦਮ ਹੀ ਉੱਪਰ ਉੱਠਣ ਦੀ ਕੋਸ਼ਿਸ਼ ਕਰਨੀ ਚਾਹੀਦੀ।
ਹੋਰ ਕੋਈ ਗੱਲ ਮਨ ਦੀ ਜੇ ਤੁਸੀਂ ਕਰਨਾ ਚਾਹੋਗੇ ਸਾਡੇ ਦਰਸ਼ਕਾਂ ਨਾਲ?
ਹਾਂਜੀ, ਇੱਕ ਅੱਜ ਕੱਲ੍ਹ ਬੱਚੇ ਜੋ ਨਸ਼ੇ ਦੇ ਵਿੱਚ ਆ ਨਾ,
ਹਾਂ।
ਮਾਂ ਨੂੰ ਪੱਚੀ ਸਾਲ ਜਾਂ ਵੀਹ ਸਾਲ ਜਾਂ ਪੈਂਤੀ ਸਾਲ ਬੱਚਾ ਪਾਲਦਿਆਂ ਨੂੰ ਹੋ ਜਾਂਦਾ ਆ, ਉਹ ਵਾਰ-ਵਾਰ ਦੇਖਦੀ ਆ ਕਿ ਮੇਰਾ ਬੱਚਾ ਅੱਜ ਉੱਠੂਗਾ, ਉਂਗਲੀਆਂ 'ਤੇ ਦਿਨ ਗਿਣਦੀ ਆ, ਅਤੇ ਉਹੀ ਬੱਚਾ ਕੱਲ੍ਹ ਨੂੰ ਨਸ਼ਿਆਂ 'ਤੇ ਲੱਗ ਜਾਂਦਾ ਆ ਅਤੇ ਉਹ ਮਾਂ ਜੀਂਦਿਆਂ 'ਚ ਨਹੀਂ ਹੁੰਦੀ।
ਹੂੰ ਹੂੰ
ਇਸ ਕਰਕੇ ਮੇਰੀ ਇਹ ਹੱਥ ਜੋੜ ਕੇ ਮਿੰਨਤ ਕ ਮੰਨ ਲਓ ਕਿ ਇਹ ਨਸ਼ਿਆਂ ਦੀ ਦਲ ਦੇ ਦਲ ਦੇ ਵਿੱਚ ਨਹੀਂ ਪੈਣਾ ਚਾਹੀਦਾ। ਜ਼ਿੰਦਗੀ ਆ, ਇੰਜੋਏ ਕਰੋ, ਕੋਈ ਗਾਣੇ ਸੁਣ ਲਓ, ਕੋਈ ਫਿਲਮਾਂ ਦੇਖ ਲਓ, ਆਪਣੀ ਫੈਮਿਲੀ 'ਚ ਟਾਈਮ ਸਪੈਂਡ ਕਰ ਲਓ, ਪਰ ਇਹ ਨਸ਼ਾ ਜਿਹੜਾ ਇਹ ਬੰਦੇ ਨੂੰ ਡੋਬਦਾ, ਇੱਕ ਬੰਦੇ ਨੂੰ ਨਹੀਂ, ਹਾਲਾਂਕਿ ਸਾਰੀ ਫੈਮਿਲੀ ਨੂੰ, ਆਲ ਪਰਿਵਾਰ ਨੂੰ, ਸਾਰਿਆਂ ਨੂੰ ਡੋਬਦਾ। ਇਸ ਕਰਕੇ ਨਸ਼ੇ ਨੂੰ ਕਦੇ ਵੀ ਅਪਣਾਉਣਾ ਨਹੀਂ ਚਾਹੀਦਾ।
ਬੱਚਿਆਂ ਨੂੰ ਬਾਹਰਲੀ ਦੌੜ ਵਿੱਚ ਸ਼ਾਮਲ ਕਰੋਗੇ ਕਿ ਇੱਧਰ ਕਲਾ ਦੇ ਖੇਤਰ ਵੱਲ ਲੈ ਕੇ ਆਓਗੇ?
ਬੱਚੇ ਮੇਰੇ, ਬੇਟਾ ਮੇਰਾ ਢੋਲ ਪਲੇ ਕਰਦਾ ਆ ਤੇ ਇਸ ਕਰਕੇ ਉਹ ਆਪਣੀ ਫੀਲਡ ਦੇ ਵਿੱਚ ਆ, ਇਸ ਕੰਮ ਦੇ ਵਿੱਚ ਨਹੀਂ ਆ ਰਿਹਾ।
ਹੂੰ ਹੂੰ
ਬੇਟੀ ਮੇਰੀ ਉਹ ਵੀ ਇਸ ਕੰਮ 'ਚ ਨਹੀਂ ਆ ਰਹੀ ਤੇ ਉਹਨਾਂ ਦੀ ਆਪਣੀ ਲਾਈਫ ਹੈ।
ਹੂੰ
ਮੈਂ ਕਦੀ ਉਹਨਾਂ ਦੀ ਲਾਈਫ ਦੇ ਵਿੱਚ ਕੰਮ ਵਜੋਂ ਨਹੀਂ ਇੰਟਰਫੇਅਰ ਕੀਤਾ। ਵੈਸੇ ਵੈਸੇ ਤਾਂ ਘਰਾਂ ਦੇ ਕੰਮਾਂ 'ਚ ਤਾਂ ਬਥੇਰਾ ਇੰਟਰਫੇਅਰ ਕਰਦੀ ਹਾਂ ਉਹਨਾਂ 'ਤੇ।
ਹੂੰ। ਸੁਨੀਤਾ ਜੀ, ਬਹੁਤ ਚੰਗਾ ਲੱਗਾ ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਸਾਡੇ ਉਡੀਕਾਂ ਪ੍ਰੋਗਰਾਮ ਵਿੱਚ ਆਪਣੀ ਸੋਚ ਦੀ, ਆਪਣੀ ਅਦਾਕਾਰੀ ਦੀ ਔਰ ਆਪਣੇ ਕੰਮ ਦੀ ਸਾਰੀ ਗੱਲਾਂ ਖੁੱਲ੍ਹ ਕੇ ਕੀਤੀਆਂ।
ਹਾਂਜੀ, ਬਹੁਤ ਬਹੁਤ ਧੰਨਵਾਦ ਰਣਜੀਤ ਗੱਭਰੂ ਸਰ ਹੋਣਾ ਦਾ ਤੇ ਬੀਬਾ ਕੁਲਵੰ ਕੁਲਵੰਤ ਬੀਬਾ ਜੀ ਦਾ, ਜੋ ਕਿ ਇਹਨਾਂ ਨੇ ਮੇਰੀ ਪੂਰੀ ਸਪੋਰਟ ਕੀਤੀ ਤੇ ਅੱਜ ਮੈਂ ਇੱਥੇ ਵੀ ਇਹਨਾਂ ਦੀ ਬਦੌਲਤ ਬੈਠੀ ਹਾਂ। ਤੇ ਇਸ ਕਰਕੇ ਦੁਬਾਰਾ ਫੇਰ ਉਡੀਕਾਂ ਪ੍ਰੋਗਰਾਮ ਦੇ ਸਾਰੇ ਹੀ ਦਰਸ਼ਕਾਂ ਦਾ ਧੰਨਵਾਦ।
ਉਡੀਕਾਂ, ਉਡੀਕਾਂ, ਉਡੀਕਾਂ ਤੇਰੇ ਆਉਣ ਦੀਆਂ, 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 ਉਡੀਕਾਂ, ਉਡੀਕਾਂ ਤੇਰੇ ਆਉਣ ਦੀਆਂ, ਉਡੀਕਾਂ, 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 ਉਡੀਕਾਂ ਤੇਰੇ ਆਉਣ ਦੀਆਂ, ਉਡੀਕਾਂ, ਉਡੀਕਾਂ, ਉਡੀਕਾਂ ਤੇਰੇ ਆਉਣ ਦੀਆਂ।